ਤਾਂ ਮਰੀਜ਼ ਹਸਪਤਾਲ ਦੇ ਵਿੱਚ ਇਲਾਜ ਕਰਵਾਉਣ ਲਈ ਜਾਂਦੇ ਨੇ, ਪਰ ਇਲਾਜ ਕਰਵਾਉਣ ਲਈ ਜਦੋਂ ਪਹੁੰਚਦੇ ਨੇ, ਦਰਅਸਲ ਉਹ ਪਹੁੰਚਣ ਤੋਂ ਪਹਿਲਾਂ ਹੀ ਜ਼ਖਮੀ ਹੋ ਜਾਂਦੇ ਨੇ। ਜੀ ਹਾਂ, ਪਹੁੰਚਣ ਤੋਂ ਪਹਿਲਾਂ ਹੀ ਬਿਮਾਰ ਹੋ ਜਾਂਦੇ ਨੇ। ਆਖਿਰਕਾਰ ਇਹ ਕਿਹੋ ਜਿਹਾ ਹਸਪਤਾਲ ਹੈ? ਤੁਸੀਂ ਵੀ ਸੁਣ ਕੇ ਜ਼ਰੂਰ ਹੈਰਾਨ ਹੋਵੋਗੇ ਕਿ ਮਰੀਜ਼ ਆਪਣਾ ਇਲਾਜ ਕਰਵਾਉਣ ਦੇ ਲਈ ਹਸਪਤਾਲ ਤਾਂ ਜਾਂਦੇ ਨੇ, ਪਰ ਹਸਪਤਾਲ ਦੇ ਵਿੱਚ ਦਾਖਲ ਹੋਣ ਤੋਂ ਪਹਿਲਾਂ ਹੀ ਹੋਰ ਵੀ ਜ਼ਿਆਦਾ ਜ਼ਖਮੀ ਹੋ ਜਾਂਦੇ ਨੇ। ਤਾਂ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਸਰਕਾਰੀ ਹਸਪਤਾਲ ਦੇ ਵਿੱਚ ਜਿਹੜੇ ਮਰੀਜ਼ ਨੇ ਇਲਾਜ ਕਰਾਉਣ ਦੇ ਲਈ ਜਾਂਦੇ ਨੇ, ਲੇਕਿਨ ਇਸ ਦੇ ਉਲਟੀ ਮਰੀਜ਼ ਕਈ ਵਾਰੀ ਜ਼ਖਮੀ ਵੀ ਹੋ ਜਾਂਦੇ ਨੇ ਤੇ ਕਈ ਵਾਰ ਤਾਂ ਡਾਕਟਰਾਂ ਦੇ ਵੀ ਸੱਟਾਂ ਲੱਗੀਆਂ ਨੇ, ਜ਼ਖਮੀ ਹੋਏ ਨੇ। ਤੁਸੀਂ ਸੋਚਦੇ ਹੋਵੋਗੇ ਕਿ ਸਰਕਾਰੀ ਹਸਪਤਾਲ ਦੇ ਵਿੱਚ ਜਾ ਰਹੇ ਮਰੀਜ਼ ਜਾਂ ਡਾਕਟਰ ਕਿਵੇਂ ਜ਼ਖਮੀ ਹੋ ਜਾਂਦੇ ਨੇ। ਤੁਹਾਨੂੰ ਦੱਸ ਦਿੰਨੇ ਆ ਪੂਰਾ ਮਾਮਲਾ। ਤਾਂ ਬਿਲਕੁਲ ਸ਼੍ਰੀ ਮੁਕਤਸਰ ਸਾਹਿਬ ਦੇ ਸਰਕਾਰੀ ਸਿਵਲ ਹਸਪਤਾਲ ਨੂੰ ਜਾਂਦੇ ਰਸਤੇ ਦੇ ਵਿੱਚ ਇੱਕ ਵੱਡਾ ਖੱਡਾ ਬਣ ਚੁੱਕਿਆ ਹੈ। ਇਸ ਖੱਡੇ ਦੇ ਵਿੱਚ ਸੀਵਰੇਜ ਦਾ ਪਾਣੀ ਖੜਾ ਰਹਿੰਦਾ ਹੈ। ਇਹ ਸਮੱਸਿਆ ਕਈ ਸਾਲਾਂ ਤੋਂ ਹੈ, ਲੇਕਿਨ ਅੱਜ ਤੱਕ ਕਿਸੇ ਵੀ ਲੀਡਰ ਜਾਂ ਕਿਸੇ ਵੀ ਅਧਿਕਾਰੀ ਦੇ ਵੱਲੋਂ ਧਿਆਨ ਨਹੀਂ ਦਿੱਤਾ ਜਾਂਦਾ। ਜਦ ਵੀ ਕੋਈ ਮਰੀਜ਼ ਆਪਣਾ ਇਲਾਜ ਕਰਾਉਣ ਦੇ ਲਈ ਸਰਕਾਰੀ ਹਸਪਤਾਲ ਦੇ ਲਈ ਜਾਂਦਾ ਹੈ, ਤਾਂ ਇਸ ਖੱਡੇ ਦੇ ਵਿੱਚ ਵੱਜ ਕੇ ਖੁਦ ਆਪ ਜ਼ਖਮੀ ਹੋ ਜਾਂਦਾ ਹੈ। ਤੇ ਕਈ ਵਾਰ ਤਾਂ ਸਿਵਲ ਹਸਪਤਾਲ ਦੇ ਵਿੱਚ ਡਾਕਟਰ ਆਪਣੀ ਡਿਊਟੀ ਨਿਭਾਉਣ ਜਾਂਦੇ ਨੇ ਤੇ ਡਿਊਟੀ ਨਿਭਾਉਣ ਤੋਂ ਪਹਿਲਾਂ ਹੀ ਉਹ ਹਸਪਤਾਲ ਦੇ ਜਾਂਦੇ ਜਾਂਦੇ ਜ਼ਖਮੀ ਹੋ ਜਾਂਦੇ ਨੇ। ਤਾਂ ਸ਼੍ਰੀ ਮੁਕਤਸਰ ਸਾਹਿਬ ਦੇ ਸਿਵਲ ਹਸਪਤਾਲ ਦੇ ਰਸਤੇ ਤੋਂ ਲੰਘੇ ਤਾਂ ਲੋਕਾਂ ਨੇ ਅਪੀਲ ਕੀਤੀ ਹੈ। ਜੀ ਹਾਂ, ਸ਼੍ਰੀ ਮੁਕਤਸਰ ਸਾਹਿਬ ਦੇ ਲੋਕਾਂ ਨੇ ਅਪੀਲ ਕੀਤੀ ਹੈ ਕਿ ਜਲਦੀ ਤੋਂ ਜਲਦੀ ਇਸ ਰਸਤੇ ਨੂੰ ਸਹੀ ਕੀਤਾ ਜਾਵੇ ਤਾਂ ਕੋਈ ਜਾਨੀ ਨੁਕਸਾਨ ਨਾ ਹੋਵੇ। ਪਰ ਇਸ ਤੋਂ ਪਹਿਲਾਂ ਜੋ ਜੋ ਲੋਕਾਂ ਦੇ ਨੁਕਸਾਨ ਹੋ ਚੁੱਕੇ ਨੇ, ਜੋ ਲੋਕਾਂ ਨੇ ਇਸ ਚੀਜ਼ ਦਾ ਖਮਿਆਜ਼ਾ ਭੁਗਤਾ ਹੈ, ਪਰ ਇਸ ਤੋਂ ਪਹਿਲਾਂ ਜੋ ਜੋ ਲੋਕਾਂ ਦੇ ਨੁਕਸਾਨ ਹੋ ਚੁੱਕੇ ਨੇ, ਉਹਨਾਂ ਦਾ ਕੀ ਕਹਿਣਾ ਹੈ, ਸਰਕਾਰ ਨੂੰ ਕੀ ਅਪੀਲ ਹੈ, ਆਓ ਤੁਸੀਂ ਵੀ ਸੁਣੋ।
ਸਾਗਰ ਹੈ ਜੀ। ਆਹ ਵੇਖ ਲਓ ਜੀ, ਆਪਣੇ ਸਿਵਲ ਹਸਪੀਟਲ ਦਾ ਬੁਰਾ ਹਾਲ ਹੈ ਜੀ। ਮੇਰੇ ਡੈਡੀ ਦੀ ਲੱਤ ਟੁੱਟ ਗਈ ਸੀ, ਠੀਕ ਹੈ, ਉਹਨਾਂ ਮੈਂ ਇੰਨਾ ਪਰੇਸ਼ਾਨ ਹੋਇਆ ਜੀ। ਇਹ ਸਾਰਾ ਰੋਡ ਵਧੀਆ ਟੱਪਿਆ ਹੈ, ਇੱਥੋਂ ਜਦੋਂ ਆਇਆ ਨਾ, ਜਿਹੜੀ ਹੱਡੀ ਹਿੱਲੀ ਸੀ ਉਹ ਜਮਾਂ ਹੀ ਹਿੱਲ ਗਈ ਜੀ ਹੱਡੀ। ਹੁਣ ਜਾ ਕੇ ਇੰਨੇ ਤਕਲੀਫ 'ਚ ਮੇਰਾ ਡੈਡੀ ਪਿਆ, ਇੱਕ ਆਹ ਰੋਡ ਕਰਕੇ ਜੀ।
ਗੰਦਾ ਪਾਣੀ ਆ।
ਦੱਸੋ, ਗੰਦਾ ਪਾਣੀ ਹੈ ਜੀ, ਬਿਮਾਰੀ ਵਾਲਾ ਪਾਣੀ ਹੈ, ਮੱਛਰ ਡੇਂਗੂ ਵੀ ਹੋ ਸਕਦਾ ਜੀ ਇਸ ਪਾਣੀ ਨਾਲ। ਦੱਸੋ ਹੁਣ ਅਸੀਂ ਗਰੀਬ ਬੰਦੇ ਕੀ ਕਰੀਏ? ਸਰਕਾਰੀ ਹਸਪੀਟਲ ਹੈ ਜੀ, ਆਹੀ ਇੱਕ ਮੇਨ ਰਸਤਾ ਹੈ ਜੀ ਜਿੰਦੋਂ ਜੋ ਮੈਨੂੰ ਤਾਂ ਚਲੋ ਜਿੰਨੀ ਤਕਲੀਫ ਉਠਾ ਲਈ ਉਠਾ ਲਈ, ਜੇ ਕੱਲ੍ਹ ਨੂੰ ਕੋਈ ਪ੍ਰੈਗਨੈਂਟ ਲੇਡੀਜ਼ ਹੋਵੇ ਜੀ, ਉਹਦਾ ਕੀ ਹਾਲ ਹੋਊਗਾ ਜੀ, ਇਹ ਦੱਸੋ ਜੀ ਤੁਸੀਂ। ਹਾਂ, ਇਹ ਤੋਂ ਛੇਤੀ ਛੇਤੀ ਰਿਕੁਐਸਟ ਹੈ ਸਰਕਾਰਾਂ ਤੋਂ, ਇਹ ਰੋਡ ਵਧੀਆ ਬਣਾਇਆ ਜਾਵੇ।
ਹਾਂਜੀ, ਚਾਹੁੰਦੇ ਕਿ ਅਸੀਂ ਇਹ ਗਾ- ਪਾਣੀ ਖੜਾ ਗੰਦਾ ਸੇ।
ਹਾਂ,
ਬੜੀ ਵਾਰੀ ਅਸੀਂ ਕਹਿ ਚੁੱਕੇ ਬੰਦਿਆਂ ਨੂੰ, ਇਹਨਾਂ ਨੂੰ, ਮਤਲਬ ਐਮ ਸੀ ਨੂੰ ਐਮ ਸੀ ਨੂੰ ਤੇ ਉਹਨਾਂ ਨੇ ਕੋਈ ਗੱਲ ਸਾਡੀ ਸੁਣੀ ਨਹੀਂ।
ਸਾਹਮਣੇ ਦੇਖੋ, ਸਾਹਮਣੇ ਤੇ। ਹਾਂ,
ਜਾਂ ਮਰੀਜ਼ ਵੀ ਤੰਗ ਹੁੰਦੇ ਆ, ਅਸੀਂ ਵੀ ਤੰਗ ਹੁੰਦੇ ਹਾਂ ਸਿਆਣੇ।
ਸਾਹਮਣੇ ਦੇਖੇ ਇੱਧਰ ਕੈਮਰੇ ਵੱਲ ਦੇਖੇ। ਹਾਂ,
ਹਾਂ, ਸਾਰੇ ਤੰਗ ਹੁੰਦੇ ਅਸੀਂ ਨੇ ਇੱਥੇ। ਇਹ ਕੋਈ ਮਹਿਕਮਾ ਗੱਲ ਨਹੀਂ ਸੁਣਦਾ ਕੋਈ ਵੀ। ਕਾਕੇ ਨੂੰ ਵੀ ਕਿਹਾ, ਰਿਪੋਰਟ ਕਰ ਚੁੱਕੇ ਹਾਂ, ਉਹ ਵੀ ਨਹੀਂ ਗੱਲ ਸੁਣੀ ਕੋਈ।
ਅੱਛਾ ਜੀ, ਕਿੰਨੇ ਕੁ ਸਾਲ ਹੋ ਗਏ ਨੇ ਜੀ
ਹਾਂ, ਇਹਨੂੰ ਕਈ ਸਾਲ ਹੋ ਗਏ ਜੀ, ਇਹ ਕਈ ਸਾਲ ਹੀ ਹੋ ਗਿਆ।
ਇਹ ਗੱਲ?
ਮਿੱਟੀ ਉੱਥੇ ਪ੍ਰਾਈਵੇਟ ਪਾਈ ਅਸੀਂ ਉੱਥੋਂ ਆ ਕੇ।
ਅੱਛਾ ਜੀ।
ਹਾਂਜੀ।
ਨਾ ਅਹ ਇਹਨੂੰ ਤਾਂ ਕੋਈ ਤਿੰਨ ਸਾਲ ਹੋ ਗਏ, ਪਤਾ ਨਹੀਂ ਤਾਂ ਇਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਕਰਦੇ ਨਹੀਂ।
ਬਹੁਤ ਔਖਾ ਜੀ ਇਹ ਤਾਂ ਲੰਘਣਾ ਡਾਕਟਰਾਂ ਨੇ ਕੀ ਤੇ ਮਰੀਜ਼ਾਂ ਨੇ।
ਮਰੀਜ਼। ਹਾਂ।
ਪਹਿਲਾਂ ਤਾਂ ਮਰੀਜ਼ ਵੈਸੇ ਹੀ ਢਿੱਲਾ ਹੁੰਦਾ, ਫਿਰ ਇਹਦੇ ਵਿੱਚ ਦੀ ਜਦੋਂ ਕਈ ਵਾਰੀ ਤਾਂ ਬਹੁਤ ਜ਼ਿਆਦਾ ਔਖਾ ਹੋ ਜਾਂਦਾ।
ਕੀ ਜ- ਕੀ ਚਾਹੀਦਾ ਕਰਨਾ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਨੂੰ ਜੀ ਜਾਂ ਇਹ ਜਿੰਨਾ ਚਿਰ ਨਹੀਂ ਹੁੰਦਾ, ਇਹ ਮਿੱਟੀ ਮੁੱਟੀ ਨਾਲ ਹੀ ਭਰਾ ਦੇਣ ਉਹਨਾਂ ਚਿਰ,
ਠੀਕ ਹੈ ਜੀ।
ਕੁਛ ਨਾ ਕੁਛ ਤਾਂ ਕਰਨ।
ਹੁੰਦੀ ਹੈ।
ਮਰੀਜ਼ਾਂ ਨੂੰ ਹੱਦੋਂ ਹੀ ਬਾਹਲੀ ਪਰੇਸ਼ਾਨੀ ਤੇ ਡਾਕਟਰਾਂ ਨੂੰ ਵੀ ਆ। ਜਿਹੜਾ ਵੀ ਹਸਪਤਾਲ ਚ ਆਉਂਦਾ, ਹਸਪਤਾਲ ਦੀ ਅਕਸਰ ਲੈ ਹੈਗੀ ਸੜਕ ਇਹ।
ਮੇਰਾ ਨਾਮ ਡਾਕਟਰ ਗੁਰਮੀਤ ਕੌਰ ਭੰਡਾਰੀ ਹੈ। ਤੇ ਬਾਹਰ ਹਰ ਵੇਲੇ ਮੈਂ ਪਿਛਲੇ ਤਿੰਨ ਚਾਰ ਸਾਲਾਂ ਤੋਂ ਦੇਖ ਰਹੀ ਹਾਂ, ਸੜਕ ਦੇ ਉੱਤੇ ਹਰ ਵੇਲੇ ਸੀਵਰੇਜ ਬਲੋਕ ਹੋਣ ਕਰਕੇ ਪਾਣੀ ਖੜ੍ਹਿਆ ਰਹਿੰਦਾ। ਸਾਨੂੰ ਅਤੇ ਸਾਡੇ ਸਾਰੇ ਸਟਾਫ ਨੂੰ ਅਤੇ ਪੇਸ਼ੈਂਟਸ ਨੂੰ ਬਹੁਤ ਪਰੇਸ਼ਾਨੀ ਆਉਂਦੀ ਹੈ ਅਤੇ ਕਈ ਲੋਕ ਇੱਥੇ ਡਿੱਗ ਕੇ ਉਹਨਾਂ ਦੀ ਸੱਟ ਵੀ ਵੱਜ ਚੁੱਕੀ ਹੈ। ਮੈਂ ਵੀ ਆਉਂਦੇ ਹੋਏ ਇੱਕ ਵਾਰ ਡਿੱਗ ਕੇ ਮੇਰੇ ਵੀ ਸੱਟ ਵੱਜ ਚੁੱਕੀ ਹੈ ਅਤੇ ਇਸ ਪ੍ਰੋਬਲਮ ਨੂੰ ਜਲਦੀ ਤੋਂ ਜਲਦੀ ਠੀਕ ਕਰ ਦਿੱਤਾ ਜਾਵੇ।
S M Z news Muktsar Sahib ਤੋਂ ਬੂਟਾ ਸਿੰਘ ਦੀ ਰਿਪੋਰਟ।